ਆ ਪਰਸ ਤਾਂ ਲੈ ਜਾ ਤੇਰਾ।
ਰੱਖੜੀਆਂ ਰੱਖੜੀਆਂ ਲੈ ਲੀਆਂ।
ਆ ਰੱਖੜੀਆਂ ਲਵਾਂਗੇ ਬਾਜ਼ਾਰ ਚੋਂ।
ਚਾਚੀ ਨੇ?
ਚਾਚੀ ਵੀ ਉੱਥੇ ਹੀ ਲਊਗੀ ਨਾ, ਚਾਚੀ ਨੇ ਤਾਂ ਲੈ ਲਈਆਂ, ਮੈਂ ਲੈਣੀਆਂ। ਲਓ ਜੀ, ਆਪਾਂ ਚੱਲੇ ਹੁਣ।
ਅੱਛਾ।
ਆ ਪਰਸ ਲੈ ਜਾ ਆਪਦਾ। ਲਓ ਜੀ, ਆਪਾਂ ਚੱਲੇ ਹੁਣ ਰੱਖੜੀਆਂ ਬੰਨਣ। ਅੱਜ ਮੈਂ ਚੱਲੀ ਐ ਬਖਸ਼ੀਵਾਲ, ਕਿਉਂਕਿ ਮਾਸੀ ਦਾ ਫੋਨ ਆਇਆ ਤਾਂ ਦੂਜੀ ਮਾਸੀ ਦਾ ਵੀ ਆਇਆ ਤਾਂ ਉਹਨੂੰ ਵਿਚਾਰੀ ਨੂੰ ਇਸ ਵਾਰ ਜਵਾਬ ਦੇ ਆਏ। ਮੈਂ ਕਿਹਾ ਅਗਲੇ ਸਾਲ ਤੇ ਆ ਜਾਇਆ ਕਰੂੰਗੀ, ਇਸ ਵਾਰੀ ਉਹਨੂੰ ਜਵਾਬ ਦੇਤਾ। ਕੋਈ ਗੱਲ ਨਹੀਂ, ਕਈ ਵਾਰ ਚਾਰਜਰ ਲੈ ਲਾ। ਤੇ ਮੈਂ ਅਸੀਂ ਸਾਰੇ ਇਕੱਠੇ ਚੱਲੇ ਆਂ, ਮੈਂ, ਮੇਰੀ ਦਰਾਣੀ, ਮੈਡਮ ਜੀ। ਉਹ ਮੈਡਮ ਜੀ ਆਪਣਾ ਫੋਨ ਅੱਧ ਚੱਕ ਲਿਆ ਤੇ ਉਹ ਵੀ ਚੱਲੀ ਆ। ਸਾਰੇ ਇਹ ਤਾਂ ਸਿਉਣੇ ਜਾਣਗੇ, ਮੈਂ ਬਖਸ਼ੀਵਾਲ ਜਾਊਂਗੀ। ਪਹਿਲਾਂ ਮੈਨੂੰ ਉਤਾਰ ਕੇ ਆਣਗੇ, ਵਾਪਸ ਮੁੜਦੇ ਹੋਏ ਫਿਰ ਇਹ ਸਿਉਣੇ ਵੜ ਜਾਣਗੇ ਸਾਰੇ। ਯੁਵਰਾਜ ਵੀ ਆਪਣੀ ਚਾਚੀ ਨਾਲ ਹੀ ਚੱਲਿਆ।
ਮੇਰਾ ਫੋਨ ਚੱਕ ਲਿਆ।
ਉਹਦੇ ਮੈਂ ਤੈਨੂੰ ਫੜਾਇਆ ਤਾਂ ਹੈਗਾ, ਤੂੰ ਜਦੇ ਭੱਜ ਗਈ ਸੀ।
ਆ ਕਿੰਨਾ ਹੌਲਾ ਪਿਆ।
ਤੇ ਮੈਨੂੰ ਪਤਾ ਅੱਜ ਸਾਰਿਆਂ ਨੂੰ ਮੇਰੀ ਦਰਾਣੀ ਦਾ ਹੀ ਸੂਟ ਪਸੰਦ ਆਊਗਾ, ਕਿਉਂਕਿ ਵਲੌਗ 'ਚ ਪਹਿਲਾਂ ਸੂਟ ਦਿਖਾਇਆ, ਮੈਂ ਪਹਿਲਾਂ ਦਿਖਾ ਚੁੱਕੀ ਹਾਂ, ਹਨਾ। ਆ ਦੇਖ ਆਈ, ਆ ਦੇਖੋ ਮੇਰੇ ਮੇਰੇ ਫੋਨ 'ਚ ਤਾਂ ਵਧੀਆ ਵੀਡੀਓ ਆਉਂਦੀ ਆ।
ਬਾਹਰ ਦੇਖਣਾ, ਬਾਹਰ ਆ ਤੂੰ।
ਆ ਦੇਖੋ ਸੂਟ ਪਸੰਦ ਤਾਂ ਮੇਰੀ ਦਰਾਣੀ ਦਾ ਹੀ ਆਣਾ, ਮੇਰਾ ਤਾਂ ਆ ਲੈ ਕੇ ਆ ਹੋ ਰਿਹਾ। ਹਾਂ, ਪੈਰਾਂ ਤੋਂ ਸਟਾਰਟ ਕਰ ਦਿੰਦਾ ਏ। ਚੱਲ ਮੈਂ
ਆ ਆ ਮੇਰੇ ਵਿਆਹ ਦਾ ਪਰਸ ਆ।
ਫਿਰ ਹੁਣ ਲੈ ਕੇ ਜਾਣਾ ਤੈਂ, ਨਾਲੇ ਉਹ ਵੀ ਖੋਲਿਆ, ਆ ਵੀ ਖੋਲਿਆ। ਮੈਂ ਐ ਤਾਂ ਐ ਕਹਿੰਦੀ ਆਪਾਂ ਚੱਲੀਏ। ਮੈਂ ਕਾਟਨ ਦਾ ਸੂਟ ਪਾਇਆ ਨਾ, ਬਰਬਰੀ ਜਾਈ ਥੋੜਾ, ਪਰ ਗਰਮੀ ਨਹੀਂ ਲੱਗਦੀ, ਗਰਮੀ ਵਾਲਾ ਹੀ ਹੈ। ਮੈਂ ਟੌਪਸ ਹਜੇ ਪਾਉਣੇ ਆ। ਉਧਰ ਮੈਡਮ ਜੀ ਹਜੇ ਵੀਡੀਓ ਬਣਾ ਰਹੇ ਨੇ ਜੀ।
ਚਲੋ ਬਸ ਅਸੀਂ ਹੁਣ ਚਾਲੀ ਹੋਈ ਆ ਹੁਣ। ਅੱਜ ਫੋਟੋ ਚਲੋ ਪਹਿਲਾਂ।
ਹਾਂ ਹਾਂ, ਅਸੀਂ ਹੁਣ ਅੱਜ ਇਕੱਠੇ ਰੱਖੜੀਆਂ। ਉਹ ਮਾਸੀ ਦਾ ਫੋਨ ਆਇਆ ਤਾਂ ਰੱਖੜੀਆਂ ਨੂੰ, ਫਿਰ ਅੱਜ ਕੇ ਉਹਨੂੰ ਜਵਾਬ ਦੇਤਾ ਮੈਂ ਵਿਚਾਰੀ ਨੂੰ, ਅਗਲੇ ਸਾਲ ਆ ਜਾਊਂਗੀ।
ਉੱਥੇ ਬ- ਬਲਾੜੀ ਵਾਲੀ ਨੂੰ।
ਹਾਂ, ਮੈਂ ਕਿਹਾ ਅਗਲੇ ਸਾਲ ਤੇ ਆ ਜਾਇਆ ਕਰਾਂਗੇ। ਅੱਜ ਅਸੀਂ ਬਖਸ਼ੀਵਾਲ ਚੱਲੇ।
ਉਹ ਬੈਠਾ ਜੀ ਉਧਰ ਉਧਰ ਚੱਲ।
ਹੂੰ ਬਸ ਅਬੂ ਮੈਂ ਤਾਂ ਜਾ ਰਹੀ ਹਾਂ ਹੁਣ।
ਬਾਏ ਕਰਦੇ ਬਈ।
ਬਾਏ। ਕਿੰਨੇ ਵਜੇ ਆਵਾਂ ਫਿਰ ਹੁਣ ਮੈਂ?
ਫੋਨ ਕਰ ਦੂੰਗੀ ਜਦ ਉਧਰ ਹੋ ਗਈ ਮੈਂ।
ਕਿੱਧਰੋਂ?
ਮਨਪ੍ਰੀਤ ਹੋਣਾ ਤੋਂ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਫਿਰ ਉਹ ਇੱਧਰ ਜਾ ਕੇ ਬਾਅਦ ਚ ਫਿਰ ਉੱਧਰ ਜਾਏਂਗੀ?
ਹਾਂ, ਦੋ ਢਾਈ ਕੁ ਵਜੇ ਜਾਊਂਗੀ ਉਧਰ ਮੈਂ।
ਆਓ ਮੈਨੂੰ ਆਓ ਚਾਹੇ ਮੈਨੂੰ ਜਦੇ ਫਿਰ ਫੋਨ ਕਰਦੀ।
ਬਸ ਚਾਰ ਕੁ ਵਜੇ ਫੋਨ ਕਰ ਦੂੰਗੀ।
ਆਓ ਪੰਜ ਕੁ ਵਜੇ ਤੱਕ ਫਿਰ ਆਪਾਂ ਮੁੜ ਜਾਂਗੇ ਹਨਾ।
ਹਾਂ,
ਫਿਰ ਜੇ ਟਾਈਮ ਬਚਿਆ ਆਪਾਂ ਗੁਰਦੁਆਰੇ ਵੀ ਜਾ ਆਵਾਂਗੇ ਉੱਥੇ।
ਸ਼ਾਮ ਨੂੰ।
ਹਾਂ, ਹਰਦਾਸਪੁਰ। ਕਿੱਥੇ ਚਲੇ ਗਏ?
ਕਿੱਥੇ?
ਅੱਜ ਬੜੇ ਸਾਈ ਲੈ ਬੁਲਾਣਾ ਨਹੀਂ।
ਬਸ ਮੈਂ ਆਉਂਦਾ ਸੜਕ ਤੇ।
ਸਾਡੀ ਕੁੜੀ।
ਨਹੀਂ ਨਹੀਂ, ਆ ਗਿਆ ਮੈਂ।
ਅੱਜ ਮੈਨੂੰ ਬੁਲਾਇਆ ਹੀ ਨਹੀਂ ਮਾਸੜ ਨੇ।
ਉਹ ਤੇਰੇ ਕੋਲ ਹੀ ਜਾ ਰਹੀ ਸੀ, ਉਹਦਾ ਫੋਨ ਆ ਗਿਆ ਬਸ।
ਹੈਂ, ਕਿਹਦਾ?
ਬਸ।
ਅੱਛਾ।
ਨਹੀਂ, ਮੈਂ ਤਾਂ ਕਦੀ ਤੜਫਦੀ ਹਾਂ, ਕੋਈ ਕੁੜੀ ਨਹੀਂ ਆਈ, ਮਾਂ ਕੋਈ ਕੁੜੀ ਨਹੀਂ ਆਈ।
ਹਾਏ ਬੀਬੀ ਕਿੰਨੀ ਤੜਫ ਰਹੀ।
ਸਾਡੀ ਕੁੜੀ ਆ ਗਈ ਦੇਖੋ।
ਹੋਰ।
ਹਾਏ ਦੱਸ, ਸਾਰੇ ਕੁੜੀਆਂ ਨੂੰ ਤੜਫ ਇੱਕ ਫੋਨ ਹੋਇਆ ਮਾਸੀ ਦਾ ਵੀ ਸਵੇਰੇ ਆਇਆ ਤਾਂ।
ਹੋਰ, ਸੱਚੀ ਮੈਂ ਕਈ ਗੱਲਾਂ ਕਹਿ ਚੁੱਕੀ। ਹੋਰ ਠੀਕ ਹੈ?
ਚ- ਸਤਿ ਸ਼੍ਰੀ ਅਕਾਲ ਬੀਬੀ, ਬੁਲਾਇਆ ਹੀ ਨਹੀਂ।
ਨਹੀਂ, ਕਾਹਨੂੰ?
ਹਾਂ।
ਉਹ ਕੈਨੀ ਦਿੱਤੀ ਹੋਈ ਸੀ ਬੱਸ, ਉਹ ਫਿਰ ਬੱਸ ਦਾ ਤੈਨੂੰ ਪਤਾ ਹੀ ਕਿੰਨਾ ਟਾਈਮ ਹੁੰਦਾ।
ਹਾਂ ਨਾ, ਮੈਨੂੰ ਮਾਸੀ ਨੇ ਦੱਸਤਾ, ਕਹਿੰਦੀ ਕੈਨੀ ਹੈ। ਮੈਂ ਕਿਹਾ ਮਾਸੜ ਭੱਜਿਆ ਹੀ ਜਾ ਰਿਹਾ।
ਕਰਦਾ ਵੀ ਪਿੱਛੇ ਆ ਦੁਬਾਰੇ।
ਮਾਸੜ ਕਹਿੰਦਾ ਵਿੱਚੋਂ ਆ ਦੁਬਾਰੇ, ਮਾਸੀ ਬੈਕ ਮੋੜਦੀ। ਇੱਕ ਭੂਆ ਆ ਗਈ, ਇੱਕ ਕੁੜੀ ਆ ਗਈ, ਭਤੀਜੀ, ਸੌਰੀ, ਹਾਂ ਭਤੀਜੀ ਆ ਗਈ
ਭਤੀਜੀ ਆ ਗਈ। ਆ ਤਾਂ ਭਤੀਜੀ ਤਾਂ ਤੜਕੇ ਹੀ ਆ ਗਈ ਸੀ ਸਾਡੇ।
ਹੈ। ਮਾਸੀ ਤੁਹਾਡਾ ਸੂਟ ਬਹੁਤ ਸੋਹਣਾ ਡਿਜ਼ਾਈਨ ਕਰਿਆ ਵਾ, ਜਿਹੜਾ ਮੈਂ ਨਵਾਂ ਲੈ ਕੇ ਆਉਂਗੀ ਨਾ,
ਹੂੰ।
ਹੂੰ
ਮੈਂ ਇਹ ਇਹ ਤੇ ਹੀ ਕਰਨ ਦਿੰਦੇ ਜਿਹੜੇ ਖਰੋੜੇ ਵਾਲੇ ਦਿੰਦੇ ਆ ਨਾ, ਤੁਸੀਂ ਇਹਨੂੰ ਹੀ ਦਿਓ ਮੇਰਾ ਸੂਟ, ਠੀਕ ਹੈ? ਕਿਉਂਕਿ ਅਲੱਗ-ਅਲੱਗ ਡਿਜ਼ਾਈਨ ਉੱਥੇ ਹਰਦਾਸਪੁਰ ਬਣਦੀ ਨਹੀਂ ਹੈਗੀ।
ਹੂੰ ਨਾ ਇਹ ਤਾਂ ਨੀਤੂ ਨੇ ਕਿਹਾ ਵਾ,
ਹਾਂ, ਜੇ ਸਮਝਾਣੇ ਬਹੁਤ ਪੈਂਦੇ ਆ ਨਾ ਮੈਨੂੰ ਤਾਂ। ਅ, ਮੈਨੂੰ ਬਹੁਤ ਪਸੰਦ ਆਇਆ ਤੁਹਾਡਾ ਸੂਟ।
ਨੀਤੂ ਨੇ ਕਿਹਾ ਵਾ ਵੀ ਡਿਜ਼ਾਈਨ ਪਾਉਣਾ, ਫਿਰ ਉਹ ਮੇਰੇ ਤੋਂ ਪੁੱਛ ਲੈਂਦੀ ਵੀ ਇਹ ਕਿਵੇਂ ਕਿਵੇਂ ਦਾ, ਮੈਂ ਕਿਹਾ ਇੱਕਣ ਇੱਕਣ ਦਾ ਕਰ ਲਈ।
ਹਾਂ, ਜਿਹੜਾ ਮੈਂ ਹੁਣ ਲੈ ਕੇ ਦਊਂਗੀ ਨਾ, ਸੇਮ ਆਹੀ ਡਿਜ਼ਾਈਨ ਕਰਾ ਦਿਓ, ਬਹੁਤ ਸੋਹਣਾ ਹੈ।
ਕੁਛ ਆਪਣੀਆਂ ਵੀ ਨਾ।
ਇੱਕ ਜਿਹੜੀਆਂ ਹੁਣ ਫਰਸ਼ੀ ਸਲਵਾਰਾਂ ਵੀ ਤਾਂ ਚੱਲੀਆਂ ਹੋਈਆਂ ਪਾਕਿਸਤਾਨੀ ਜਿਹੇ ਸੂਟ ਹਨਾ,
ਹਾਂ,
ਹਾਂ
ਉਹ ਵੀ ਕਰ ਦਿੰਦੀ ਆ।
ਸਿੱਧੀਆਂ।
ਹੂੰ
ਹਾਂ ਹਾਂ, ਸਿੱਧੀਆਂ।
ਉਹ ਨੇ ਤੇਰੇ ਪਲਾਜੋ, ਪਲਾਜੋ ਵਰਗੀ ਆ,
ਐਡੇ ਐਡੇ ਪਹੁੰਚੇ।
ਹਾਂ ਹਾਂ
ਪਲਾਜੋ ਹੀ ਆ ਉਹ।
ਹਾਂ, ਪਹੁੰਚੇ ਬਹੁਤ ਵੱਡੇ ਵੱਡੇ।
ਉਹਦੀ ਜਿਹੜੀ ਮੋਰੀਆਂ ਹੁੰਦੀਆਂ ਨੇ ਪਲਾਜੋ ਦੀ।
ਹਾਂ ਨਾ, ਸੂਟ ਬਹੁਤ, ਮੈਨੂੰ ਤਾਂ ਲੱਗ ਹੀ ਨਹੀਂ ਰਿਹਾ ਤਾਂ ਵੀ ਆ।
ਪਤਾ ਹੋ ਗਿਆ ਹੋਣਾ ਵੀਹ ਕਿਲੋ।
ਹਾਂ, ਆ ਐਤਕੀ ਮਾਸੀ ਦੇ ਮਾਸੀ ਉਹਨਾਂ ਦੇ ਪੰਦਰਾਂ ਵੀਹ ਦਿਨ ਚ ਘੱਟੋ ਘੱਟ ਵੀਹ ਪੱਚੀ ਕਿੱਲੋ ਮਾਲ ਮਠਿਆਈ ਦਾ ਆ ਗਿਆ।
ਲਾਡੂ ਹੋ ਗਈ।
ਆ ਗਈ ਮਠਿਆਈ,
ਹਾਂ,
ਆ ਗਈ।
ਮੈਂ ਦੇਖੀ ਆ, ਮੈਂ ਹਿਸਾਬ ਲਾਉਂਦੀ ਹੁੰਦੀ ਆ,
ਅਜੇ ਉਹ ਡੱਬਾ ਪਿਆ ਉਹਦੇ ਵਿਚਾਰਾ।
ਉਹ ਬਾਲਟੀ ਬਿਸਕੁਟਾਂ ਦੀ ਹਜੇ ਪਈ ਹੈ ਜਿਹੜੀ ਹਜੇ ਤੱਕ ਦੇਖੀ ਵੀ ਨਹੀਂ।
ਸੱਠ ਪੰਜਾਹ ਸੱਠ ਕਿਲੋ ਮਾਲ ਆ ਜਾਂਦਾ ਏ।
ਪੰਜਾਹ ਸੱਠ ਕਿੱਲੋ ਆ ਦਿਨਾਂ ਚ ਹਨਾ।
ਤਾਂ ਬਿਸਕੁਟ ਵੀ ਰੱਖੇ ਵੀ ਅਸੀਂ ਇਹ ਇਸ।
ਮੈਂ ਕਹਿ ਰਹੀ ਜੇ ਤੁਸੀਂ ਕੋਈ ਵੀ ਕੁਝ ਵੀ ਕਰਨਾ ਹੋਏ ਕਰੂਗਾ, ਛੋਟਾ ਮੋਟਾ ਸੈਲੀਬ੍ਰੇਸ਼ਨ ਕੁਝ ਵੀ ਕਰਨਾ ਹੋਏ ਕਰੂਗਾ, ਆਹ ਦਿਨਾਂ ਚ ਇਕੱਠਾ ਕਰ ਲਿਓ ਬਸ।
ਇੰਨਾ ਕੁ, ਪਰ ਅਸੀਂ ਐਤਕੀ ਘੱਟ ਕਰਤਾ। ਤੁਸੀਂ ਤਾਂ ਇੱਧਰ ਲਾ ਲਓ।
ਹਾਂ, ਇਹ ਵੀ ਗੱਲ ਤੇਰੀ ਸਹੀ ਆ।
ਕਿੱਥੇ ਮੇਰਾ ਮੇਰਾ ਫੋਨ ਦੇਖੋ ਇੱਧਰ।
ਹੈ ਹਲਾ, ਠੀਕ ਹੈ ਨਾ ਮਾਸੜ?
ਹਾਂ ਹਾਂ,
ਨਾਲੇ ਆਪਣੀ ਨਾਲੇ ਆਪਣੀ ਬੱਚਤ ਹੋਊਗੀ।
ਆਹ ਰੱਖੜੀ ਵਾਲੇ ਦਿਨਾਂ 'ਚ ਕਹਿਆ ਮੈਂ ਭਾਈ ਇੱਕ ਦਿਨ ਆਇਆ ਕਰੋ ਇਕੱਠੇ, ਫਿਰ ਦੂਏ ਦਿਨ ਬਾਅਦ ਫੰਕਸ਼ਨ ਰੱਖ ਲਿਆ ਕਰਾਂਗੇ।
ਹਾਂ, ਕੋਈ ਵੀ, ਹਾਂ ਠੀਕ ਹੈ ਨਾ, ਨਾਲੇ ਆਪਣੀ ਬੱਚਤ ਹੋਇਆ ਕਰੂਗੀ।
ਠੀਕ ਆ। ਉਧਰ ਚਾਚੇ ਨੂੰ ਵੀ ਕਿਹਾ ਹੋਇਆ ਆਪਾਂ ਨੇ ਵੀ ਪੰਚਮੀ ਵਾਲੇ ਦੇ ਪੰਚਮੀ ਆ ਵੀ ਅਹ, ਸੱਤੇ ਜਾਂ ਸੱਠ ਨੂੰ ਰੱਖ ਲਿਆ ਕਰਾਂਗੇ ਪ੍ਰੋਗਰਾਮ।
ਕੀ? ਹਾਂ, ਵੀ ਪੰਚਮੀ ਵਾਲੇ ਦਿਨ ਜਿੰਨਾ ਵੀ ਵੀ ਡੱਬੇ ਡੁੱਬੇ। ਹਾਂ, ਸਹੀ ਗੱਲ ਹੈ ਬਈ, ਲੱਡੂ ਲੁੱਡੂਆਂ ਦਾ ਉੱਧਰ ਤੇ ਸਰਜੇ ਕਰੂਗਾ, ਆ ਬਰਫੀਆਂ ਬੁਰਫੀਆਂ ਦਾ ਇੱਧਰ ਤੇ ਸਰਜੇ ਕਰੂਗਾ।
ਬਸ।
ਰੱਖੜੀਆਂ ਇਹ ਗਗਨੀ ਲੈ ਕੇ ਡੱਬਾ ਤੇ ਰੱਖੜੀਆਂ ਆ ਉੱਥੇ ਖੜ ਜਾ।
ਲਓ ਜੀ, ਆਪਾਂ ਰੱਖੜੀਆਂ, ਮਠਿਆਈ। ਮਾਸੀ ਨੇ, ਮਾਸੜ ਨੇ ਉਹਨਾਂ ਨੇ ਸਖਤ ਮਨਾ ਕੀਤਾ ਤਾਂ ਵੀ ਮਠਿਆਈ ਨਹੀਂ ਲਿਆਣੀ, ਨਮਕੀਨ ਲਿਆਈ, ਅੱਧਾ ਕਿਲੋ ਦਾ ਨਹੀਂ ਡੱਬਾ ਲਿਆਈ, ਨਹੀਂ ਕੋਈ ਉਹ ਲਿਆਈ ਹਨਾ। ਇੱਧਰ ਨੂੰ ਹਟ ਜਾ ਨਵੂ, ਤਿੰਨੇ ਦਿਖੋਗੇ ਤਾਂ ਕਰਕੇ।
ਹੂੰ।
ਪਰ ਹੁਣ ਐ ਥੋੜੀ ਹਨਾ, ਫਿਰ ਕਮੈਂਟ ਕਰ ਦੋਗੇ ਕੋਈ ਨਾ ਕੋਈ ਵੀ ਅੱਧਾ ਕਿਲੋ ਦਾ ਲੈ ਕੇ ਜਾ ਰਹੇ ਹੋ।
ਮਿੱਠਾ ਬਹੁਤ ਪਿਆ।
ਉਹ ਮਠਿਆਈ ਬਹੁਤ ਆ ਗਿਆ, ਵੀਹ ਕਿਲੋ ਮਿੱਠਾ ਆ ਪਿਆ ਸਾਡੇ।
ਵੀਹ ਕਿਲੋ ਹੋਰ ਅੱਧੇ ਤਾਂ ਮਾਸੜ ਮਾਸੀ ਕਹਿੰਦੇ ਅਸੀਂ ਖੋਲ ਕੇ ਵੀ ਨਹੀਂ ਦੇਖਿਆ।
ਤਿੰਨ ਕਿਲੋ ਚਕਾਤਾ, ਤਿੰਨ ਅੱਜ ਹੋਰ ਆ ਗਿਆ, ਤਿੰਨ ਵੰਡਤਾ।
ਉਹ ਮੇਰੀ ਸਲਾਹ ਮੈਂ ਬੱਸ ਬੱਸ ਆਉਂਦੀ ਹੁੰਦੀ ਉਹਨੂੰ ਦੇ ਦਿਆਂਗਾ, ਆਹ ਲਓ ਜੀ ਡੱਬਾ, ਆਹ ਲਓ ਜੀ ਡੱਬਾ।
ਨਾ ਬਸ ਕਿਉਂ ਚਾਹ ਬਣ- ਇੱਕ ਵਾਰੀ ਬਸ ਚਾਹ ਹਾਰੋ, ਮਠਿਆਈ ਦਾ ਲੰਗਰ ਲਾ ਦੇਵੇ, ਉਰੇ ਮੇਜ਼ ਲਾ ਲਵੇ ਬਾਹਰ।
ਬਸ ਸਾਰੇ ਗੱਲ ਉੱਥੇ ਟਾਪੇ 'ਚ ਢੇ- ਢੇਰੀ ਕਰਕੇ ਰਲਾ ਕੇ ਸਾਰਾ ਕੁਝ ਲਿਆ
ਹਾਂ,
ਉੱਥੇ ਉੱਥੇ
ਕੇ ਦਸ ਕਿਲੋ ਦੁੱਧ ਉੱਥੇ।
ਹੋਰ
ਪਾਰ ਗਰਾਊਂਡ ਤੇ ਜਾਓ।
ਹਾਂ
ਲਓ ਜੀ, ਮੈਂ ਤਾਂ ਹੁਣੇ ਆਈ ਆ ਹਜੇ, ਹੁਣੇ ਆ ਕੇ ਆਪਾਂ ਪਹਿਲਾਂ ਰੱਖੜੀ ਦਾ ਸ਼ਗਨ ਕਰਦੇ ਆ।
ਉਹ ਮੈਂ ਕਿਹਾ ਪਾਰ ਗਰਾਊਂਡ ਤੇ
ਕਿਹੜੀ ਰੱਖੜੀ ਬੰਨੇਗੀ ਤੂੰ?
ਚਾਹ ਵੀ ਨਹੀਂ ਹਜੇ ਮੈਂ ਪੀ, ਮੈਂ ਮਨਾ ਕਰਤਾ, ਮਾਸੜ ਕਹਿੰਦਾ ਦੋ ਵਜੇ ਵਾਲੀ ਚਾਹ ਦੇਣੀ ਮੈਂ।
ਨਹੀਂ।
ਕਿਹੜੀ ਬਣਵਾਣੀ ਹੈ ਤੁਸੀਂ ਦੱਸੋ, ਮੈਂ ਤਾਂ ਲਿਆਈ ਆ ਤੁਹਾਡੇ ਵਾਸਤੇ।
ਆਹੀ
ਕਿੰਨੇ ਕਿੰਨੇ ਵਾਲੀਆਂ ਨੇ ਇਹ?
ਇਹ ਪੰਜਾਹ ਪੰਜਾਹ ਵਾਲੀਆਂ ਨੇ।
ਉਹਨੇ ਉਹਨੇ ਕੇ ਮਿਲਣਗੇ।
ਹਾਏ ਸੱਠ ਬਾਈ, ਮੈਨੂੰ ਨਹੀਂ ਪਤਾ।
ਹਾਂ,
ਡੱਬਾ ਕਿੰਨੇ ਦਾ ਹੈ?
ਤਿੰਨ ਸੌ ਅੱਸੀ ਦਾ।
ਤੇ ਚਾਰ ਸੌ ਹੋ ਗਿਆ, ਪੰਜ ਸੌ ਹੋ ਗਿਆ, ਛੇ ਸੌ, ਸੱਤ ਸੌ ਰੁਪਈਆ ਹੋ ਗਿਆ।
ਮੈਂ ਤਾਂ ਇੱਕ ਬਰਫੀ ਵੀ ਨਹੀਂ, ਥੋੜੀ ਜਿਹੀ ਖਾਧੀ ਆ ਇੰਨੀ ਕੁ, ਥੋੜੀ ਜਿਹੀ ਖਾਧੀ ਆ ਬਰਫੀ ਇੰਨੀ ਕੁ।
ਫਿਰ ਹੁਣ ਬਾਕੀ ਘਰ ਨੂੰ ਲੈ ਜਾ।
ਹਾਂ,
ਹਾਂ, ਲੈ ਜਾ, ਲੈ ਜਾ।
ਅਸੀਂ ਤੈਨੂੰ ਬਦਲ ਕੇ ਦਵਾਂਗੇ।
ਨਾ, ਬਰਫੀ ਵਧੀਆ ਜੀ।
ਬਦਲ ਕੇ ਬੀਬੀ
ਬੀਬੀ ਦੇ ਪਸੰਦ ਆ ਗਈ।
ਬਰਫੀ ਸੋਹਣੀ, ਬਹੁਤ ਵਧੀਆ।
ਨੇ ਪਸੰਦ ਆਈ ਨਾ ਵੀ ਅਹ ਜਿਹੜਾ ਬਾਰਨ ਸਿੰਘ ਹਲਵਾਈ, ਉਹਦੇ ਖੋਏ ਦੀ ਉਹ ਹੁੰਦੀ ਆ, ਬਹੁਤ ਵਧੀਆ ਮਠਿਆਈ ਹੁੰਦੀ ਆ।
ਹਾਂ ਹਾਂ ਹਾਂ, ਵਧੀਆ
ਬਾਰਨ ਦਾ ਨਾਂ ਚੱਲਦਾ।
ਅਸ- ਅਸੀਂ ਸਾਰਿਆਂ ਨੂੰ ਉਹਨਾਂ ਦੀ ਉਹਦੀ ਲੈ ਕੇ ਦਿੰਦੇ ਹੁੰਦੇ ਆ।
ਮੈਂ ਮੈਨੂੰ ਐਸਾ ਮੈਂ ਕਿਤੇ ਬਾਰਾਂ ਸਿੰਘਾ।
ਆ ਆ ਜਾ ਭੈਣੇ, ਨੇੜੇ ਨੂੰ ਆ ਜਾ, ਆ ਜਾ।
ਨਾ ਨਾ, ਠੀਕ ਹੈ।
ਲੋ ਜੀ, ਆਪਾਂ ਹੁਣ ਮਾਸੜ ਦੇ ਰੱਖੜੀ ਬੰਨ੍ਹਦੀਏ। ਹੁਣ ਦੋਹੇ ਭਾਈ ਤਾਂ ਬਾਹਰ ਨੂੰ ਗਏ ਹੋਏ ਨੇ, ਆਪਾਂ ਉਹਨਾਂ ਦੀਆਂ ਰੱਖੜੀਆਂ ਮਾਸੀ ਨੂੰ ਫੜਾ ਦੇਣੀਆਂ ਨੇ। ਸੱਚ ਮੈਂ ਸਿਰ ਤਾਂ ਢੱਕਿਆ ਨੀ, ਭੁੱਲ ਗਈ। ਮਾਸੜ ਨੇ ਗੱਲਾਂ ਚਲਾ ਲਿਆ। ਹਜੇ ਬਾਕੀ ਕੁੜੀਆਂ ਆਈਆਂ ਆ ਨਹੀਂ ਆਈਆਂ ਨਹੀਂ ਹੈਗੀਆਂ, ਹੌਲੀ ਹੌਲੀ ਪਿੱਛੇ ਹੌਲੀ ਹੌਲੀ ਚੱਲੀਆਂ ਆ ਰਹੀਆਂ ਨੇ ਬਸ, ਕਿਉਂ ਨੇੜੇ ਹੀ ਨੇ, ਦੂਰ ਨਹੀਂ ਹੈ।
ਉਹ ਨਾ ਹੌਲੀ ਹੌਲੀ ਟਾਈਮ ਤੇ ਨਾਲ ਆ ਜਾਣੀ।
ਕਹਿੰਦੀਆਂ ਨੇ ਆਰਾਮ ਤੇ ਸੱਜ ਧੱਜ ਕੇ ਜਾਊਂਗੀਆਂ।
ਹਾਂ, ਕਿ ਉਹਨਾਂ ਪਤਾ ਕੀ ਗੱਲ ਹੁੰਦੀ ਆ, ਉਹਨਾਂ ਉਹਨਾਂ ਦੇ ਵੀ ਗਾਹਾਂ ਕਿਸੇ ਨੇ ਆਉਣਾ ਹੁੰਦਾ, ਤਾਂ ਕਰਕੇ ਉਹ ਵੇਟ ਕਰਕੇ ਆਉਂਦੇ।
ਲਓ ਜੀ, ਆਪਾਂ ਰੱਖੜੀ ਬਣਾ ਲਈ। ਬਰਫੀ ਬਹੁਤ ਸਵਾਦ ਆ।
ਲੈ ਵੀ।
Thank you. ਲੈ ਮਾਸੀ। ਸਾਡੇ ਪੰਜਾਬੀਆਂ 'ਚ ਆ ਵੀ ਰੱਖੜੀ ਸਿਰਫ ਆਪਾਂ ਆਪਣੇ ਅਹ, ਵੀ ਧੀ ਉਹਨਾਂ ਨੂੰ ਨਹੀਂ ਬੰਨ੍ਹਦੇ, ਮੰਮੀਆਂ ਨੂੰ ਜਾਂ ਭਾਬੀਆਂ ਨੂੰ ਨਾ, ਆਪਣੇ ਨਹੀਂ ਹੈਗਾ।
ਹੂੰ।
ਮੈਂ ਬੰਨ੍ਹਦੀ ਨਹੀਂ ਸ਼ੁਰੂ ਤੇ, ਕਈ ਬੰਨ੍ਹਦੇ ਆ, ਕਈਆਂ ਦੇ ਰਿਵਾਜ ਆ, ਇਹੋ ਜਿਹੀ ਗੱਲ ਨਹੀਂ,
ਕਈ ਬੰਦ ਨੇ।
ਹੂੰ,
ਹੂੰ।
ਪਰ ਸਾਡੇ ਰਿਵਾਜ ਨਹੀਂ ਹੈਗਾ, ਇਸ ਕਰਕੇ ਮੈਂ ਤਾਂ ਮਾਸੜ ਨੂੰ ਬੰਨੀ ਏ। ਤੇ ਆ ਹੈਗੀਆਂ ਏ
ਉਹ ਨਹੀਂ ਭਾਈ, ਬੰਦੇ ਸਾਰੇ ਹੀ ਨੇ।
ਦੋ ਮੇਰੇ ਭਾਈਆਂ ਦੀ ਇੱਕ ਰੱਖੜੀ, ਦੋ ਉਹ ਹੁੰਦੀ ਆ ਨਾ, ਚਾਰ ਰੱਖੜੀਆਂ ਲੈ ਕੇ ਆਇਆ ਆ ਦੋਹੇ ਭਾਈਆਂ ਦੀਆਂ।
ਹੂੰ।
ਜਿੱਦਣ ਆਉਂਗੇ ਰੱਖੜੀਆਂ ਬੰਨ ਲਿਓ, ਅੱਡ ਸ਼ਗਨ ਲੈਣਾ ਦੋਹਾਂ ਤੇ। ਠੀਕ ਹੈ ਮਾਸੜ ਜੀ?
ਹਾਂ,
ਹਾਂਜੀ ਹਾਂ।
ਹਾਂ, ਇਸ ਕਰਕੇ ਖੂਬ ਤਰੱਕੀਆਂ ਕਰਕੇ ਕਮਾ ਕੇ ਲੈ ਕੇ ਆਇਓ, ਸ਼ਗਨ ਦੇ ਕੇ ਜਾਇਓ।
ਸ਼ਗਨ ਦੇ ਕੇ ਜਾਇਓ।
ਮੈਂ ਮੈਨੂੰ ਆਸ਼ੀਰਵਾਦ ਤਾਂ ਦਿਆ ਨਹੀਂ ਤੁਸੀਂ।
ਅਠਾਰਾਂ ਪ੍ਰੋ, ਪੱਚੀ ਪ੍ਰੋ,
ਲੈ।
ਦੇ ਕੇ ਜਾਇਓ।
ਪੱਚੀ ਪ੍ਰੋ ਦੇ ਕੇ ਜਾਇਓ।
ਹਾਂ, ਪੱਚੀ ਬਰੋ ਦੇ ਕੇ ਜਾਇਓ ਤਾਂ ਕਿ ਗਗਨੀ ਕੋਲ ਵੱਡਾ ਹੋਵੇ।
ਹਾਂ, ਨਾ ਅਸੀਂ ਟੈਕਸ ਲਈ ਲਿਆਵਾਂਗੇ।
ਨਹੀਂ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਤੁਸੀਂ ਖੂਬ ਤਰੱਕੀਆਂ ਕਰਿਓ, ਖੂਬ। ਮੈਨੂੰ ਵੀ
ਕਿਵੇਂ ਲੱਗਦਾ ਕਿ ਨਹੀਂ?
ਬਹੁਤ ਵਧੀਆ। ਅੱਜ ਮਾਸੜ ਨੇ ਮੇਰੀ ਨਾ ਅ, ਸੁਪਨਾ, ਮਤਲਬ ਸ਼ੁਰੂਆਤ ਹੈ ਹਜੇ ਆਹ, ਐ ਨਹੀਂ ਵੀ ਅੱਜੇ ਹਨਾ, ਪਰ ਮਾਸੜ ਨੇ ਸੁਪਨਾ ਮੇਰਾ ਪੂਰਾ ਕਰਿਆ, ਇਸ ਲਈ ਮਾਸੜ ਦੀ ਮੈਂ ਬਹੁਤ ਬਹੁਤ ਧੰਨਵਾਦ ਆ। ਆ ਕੀ ਹੋ ਰਿਹਾ?
ਕੋਈ ਨਹੀਂ, ਟੁੱਟਾਈਆਂ ਪਈਆਂ ਹੁੰਦੀਆਂ ਨੇ।
ਇਹ ਤਾਂ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਮੇਰਾ ਬਚਪਨ ਦਾ ਸੁਪਨਾ ਮੈਨੂੰ ਮੇਰੇ ਭਾਈ ਨੇ ਕਿਹਾ ਤਾ ਵੀ ਜਦ ਮੈਂ- ਅਹ ਮੈਨੂੰ ਐ ਕਿਹਾ ਤਾ ਉਹਨੇ, ਜਦ ਵਿਚਾਰੇ ਦਾ ਆਂਦਾ ਤਾਂ ਯਾਦ ਹੈ, ਪਰ ਕਹਿੰਦਾ ਹੁੰਦਾ ਤਾ ਵੀ ਮੇਰੇ ਤੋਂ ਬਾਅਦ ਗੱਡੀ ਗਗਨੀ ਤੂੰ ਚਲਾਈ, ਐ ਕਹਿੰਦਾ ਹੁੰਦਾ ਤਾ।
ਹਾਂ,
ਅੱਜ ਉਹ ਮਾਸੜ ਨੇ ਸੁਪਨਾ ਮੇਰਾ ਪੂਰਾ ਕਰਿਆ।
ਇਸ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ।
ਸਿੱਧਾ ਕਰ ਲਈ, ਸਿੱਧਾ ਸਿੱਧਾ ਕਰ ਲਾ। ਰੇਸ ਨਾ ਰੱਖੇ, ਰੇਸ ਘੱਟ ਰੱਖੇ।
ਠੀਕ ਠੀਕ। ਅੱਜ ਸ਼ੁਰੂਆਤ ਹੈ, ਮੇਰਾ ਪਹਿਲਾ ਦਿਨ ਆ। ਜਦ ਵੀ ਮੈਂ ਆਇਆ ਕਰੂੰਗੀ, ਇੱਕ ਰਾਤ ਦੋ ਰਾਤ ਲਾ ਕੇ ਜਾਇਆ ਕਰੂੰਗੀ, ਫਿਰ ਮਾਸੜ ਮੈਨੂੰ ਰੋਜ਼ ਸਿਖਾਈ ਜਾਊਗਾ।
ਅੱਜ ਇਧਰ ਨੂੰ ਮੋੜ ਲਾ, ਇਧਰ ਨੂੰ। ਹਾਂ, ਖੁੱਲਾ ਹੀ, ਹੌਲੀ ਚੱਲ ਚਾਹੇ।
ਠੀਕ।
ਹੂੰ, ਚਲੋ ਛੇਤੀ ਸਿੱਖ ਜਾਏਗੀ ਤੂੰ ਮੈਨੂੰ ਲੱਗਦਾ।
ਹਾਂ, ਮੈਂ ਸਕੂਟਰੀ ਤਾਂ ਮੈਨੂੰ ਕਿਸੇ ਨੇ ਨਹੀਂ ਸਿਖਾਈ ਤੀ, ਆਪੇ ਸਿੱਖ ਗਈ ਤੀ, ਕਿਉਂਕਿ ਇੱਕ ਵਾਰੀ ਮੇਰੇ ਯਾਦ ਹੈ ਮੈਂ ਸਨੀ ਨਾਲ ਚਲਾਈ ਤੀ ਸਕੂਟਰੀ, ਜਾ ਕੇ ਖੇਤਾਂ 'ਚ ਮਾਰੀ ਤੀ ਕਣਕ ਦੇ।
ਨਾ ਟ੍ਰਾਇਲ ਵਾਸਤੇ ਠੀਕ ਆ ਖੇਤਾਂ ਵਾਲਾ।
ਆਣ ਸਾਰ ਰੌਲਾ ਪਾਤਾ ਉਹਨੇ, ਗਗਨੀ ਨੇ ਸਕੂਟਰੀ ਖੇਤੀ। ਮੇਰੇ ਬਾਹਰ ਨੇ ਚਲਾਈ ਆ ਵਾ ਤਿੰਨ ਚਾਰ ਵਾਰ, ਹੋਰ ਨਹੀਂ ਮੈਂ ਕਿਤੇ ਵੀ ਚਲਾਈ ਸਕੂਟਰੀ, ਮੈਂ ਐਵੇਂ ਸਿੱਖ ਗਈ।
ਚੱਲ ਗਗਨ, ਇੱਥੇ ਰੋਕ ਕੇ ਫੇਰ ਚਲਾ। ਕਲੱਚ ਦੱਬ ਕੇ ਪਹਿਲਾਂ ਬ੍ਰੇਕ ਲਾਉਣਾ ਪੂਰਾ ਦੱਬਣਾ।
ਠੀਕ ਠੀਕ।
ਹਾਂ, ਹੁਣ ਰੋਕ ਲਾ। ਚਲੋ, ਉਹ ਦੁਬਾਰੇ ਗੇਅਰ ਗੂਰ ਸਾਰਾ ਕੁਝ ਕੱਢ, ਨਿਊਟਰਲ ਕੱਢ, ਨਿਊਟਰਲ ਕਰ।
ਚਲੋ।
ਹਾਂ, ਕਲੱਚ ਛੱਡ ਦੇ। ਠੀਕ ਆ, ਚੱਲ ਜੀ, ਹੁਣ ਦੁਬਾਰੇ ਪਾਓ।
ਹੂੰ ਪਹਿਲਾ ਗੇਅਰ ਪਾਣਾ ਮੈਂ ਬਹੁਤ ਛੇਤੀ ਸਿੱਖ ਗਈ। ਹੁਣ ਕਲੱਚ ਦੱਬ ਕੇ ਪਹਿਲਾ ਗੇਅਰ। ਹੂੰ ਆਹ ਗੇਅਰ ਵਾਲੇ ਮੈਨੂੰ ਬੜੇ ਔਖੇ ਲੱਗਦੇ, ਮੈਨੂੰ ਇਹਨਾਂ ਦਾ ਹੀ ਡਰ ਹੈ ਵੀ ਇਹ ਕਿਸ ਤਰ੍ਹਾਂ ਸਿੱਖਣੇ ਆ।
ਹਾਂ, ਚੱਲ ਉਹ ਕਲੱਚ, ਹਾਂ, ਉਹ ਰੇਸ ਦੇ ਥੋੜੀ ਜੀ। ਚਲੋ ਜੀ, ਬੰਦ ਹੋ ਗਈ।
ਸਟਾਪ। ਬਾਪੂ ਬਾਪੂ ਦੀ ਗੱਡੀ ਹੈ ਇਹ।
ਕਲੱਚ ਦੱਬ, ਕਲੱਚ। ਹਾਂ, ਚੱਲ ਰੇਸ ਰੱਖੀ ਦੀ ਹੁੰਦੀ ਆ ਥੋੜੀ ਜੀ, ਥੋੜੀ ਰੇਸ ਰੱਖ ਉਹਦੀ।
ਠੀਕ,
ਚੱਲ ਛੱਡ ਦੇ ਹੌਲੀ ਹੌਲੀ।
ਬਸ ਐਨੀ ਕੁ ਬਹੁਤ
ਹਾਂ, ਚੱਲ ਹੁਣ ਘੱਟ ਕਰ ਲਾ, ਹੁਣ ਛੱਡ ਲਾ, ਘੱਟ ਕਰ ਲਾ ਹੁਣ ਬਸ।
ਆਨਾ ਸ਼ੁਕਰ ਸਾਨੂੰ, ਹੁਣ ਸਾਨੂੰ ਅੰਨਾ ਸ਼ੁਕਰ ਗੱਡੀ ਵੀ ਮਿਲ ਗਈ, ਹਨਾ ਹਨਾ ਮਾਸੜ ਜੀ, ਕਿਉਂਕਿ ਮਾਸੜ ਨੇ ਮੈਨੂੰ ਫੋਰਚੂਨ ਮਾਸੜ ਨੇ ਮੈਨੂੰ ਫੋਰਚੂਨਰ 'ਚ ਨਹੀਂ ਬਿਠਾਣਾ ਤਾਂ ਸਿੱਧਾ।
ਹਾਂ, ਮੰਗ ਵੀ ਮੰਗ ਵੀ ਲਿਆਂਦੀ ਆ ਗੱਡੀ। ਇੱਧਰ ਮੋੜ ਕੇ।
ਮਾਸੜ ਕਹਿੰਦਾ ਤੂੰ ਡਾ ਦੇਂਗੀ ਜਹਾਜ਼।
ਉਹ ਸੌਖੀ ਆ।
ਹੈਂ?
ਆਹੋ, ਹਾਂ, ਵੈਸੇ ਤਾਂ ਸਾਰਿਆਂ ਨੂੰ, ਜਿਵੇਂ ਲੇਡੀਜ਼ ਨੇ, ਸਾਰਿਆਂ ਨੂੰ ਆਟੋ ਗੇਅਰ ਵਾਲੀਆਂ ਹੀ ਚਾਹੀਦੀਆਂ ਨੇ।
ਹਾਂ, ਉਹ 'ਚ ਗੇਅਰ ਨਹੀਂ ਹੈਗੇ ਉਹ ਤਾਂ ਉਹ ਹਾਂ, ਪਰ ਕੋਈ ਗੱਲ ਨਹੀਂ, ਇਹ ਤੇ ਸਿੱਖ ਕੇ ਆਪਾਂ ਫੋਰਚੂਨਰ ਵੀ ਜਲਦੀ ਫੜ ਲਾਂਗੇ।
ਆ ਜਾ, ਇੱਧਰ ਨੂੰ ਆ ਜਾ। ਕੱਟ ਲਾ, ਕੱਟ ਲਾ, ਕੱਟ ਲਾ ਇੱਧਰ ਨੂੰ। ਚੱਲ ਰੇਸ ਦੇ ਲਾ ਥੋੜੀ ਜੀ।
ਲੋ ਜੀ, ਉਹ ਦੋ ਫੋਨ ਸੱਚ ਭੁੱਲ ਗਈ ਮੈਂ, ਚੱਕ ਲਿਆ ਵਾ। ਹਾਂ, ਲੋ ਜੀ, ਆਪਣੇ ਹੋਰ ਆ ਗਏ ਰਿਸ਼ਤੇਦਾਰ ਰੱਖੜੀ ਦਾ ਤਿਉਹਾਰ ਮਨਾਉਣ। ਬੀਬੀ ਦੀ ਕੁੜੀ, ਉਹ ਨੀਤੂ ਦੀ ਭੈਣ ਆ, ਨੀਤੂ ਨੂੰ ਤਾਂ ਜਾਣਦੇ ਆ। ਲੋ ਜੀ, ਆਪਣੇ ਰਿਸ਼ਤੇਦਾਰ ਹੋਰ ਆਏ ਨੇ ਤੇ ਆਪਾਂ ਹੁਣ ਗੋਭੀ ਦੀ ਸਬਜ਼ੀ ਦੀ ਤਿਆਰੀ ਕਰਦੇ ਹਾਂ ਫਟਾਫਟ। ਹੋਰ ਮਾਸੜ ਵੀ ਤੇ ਠੰਡਾ ਵੀ ਵੀ ਕਿੰਨਵਾਂ ਹੈ ਗਲਾਸ? ਦੂਜਾ, ਤੀਜਾ, ਚੌਥਾ? ਦੂਜਾ।
ਇਹ
ਹਾਂ,
ਦੂਜਾ ਤੀਜਾ ਵਾ।
ਤੀਜਾ ਚੌਥਾ।
ਅੱਛਾ।
ਹੂੰ।
ਹੁਣ ਮੈਂ ਨਾ ਗੱਡੀ ਮਾਸੜ,
ਮੈਂ ਨਹੀਂ।
ਕੰਟਰੋਲ ਨਹੀਂ ਹੁੰਦਾ।
ਤੁਸੀਂ ਢਿੱਲੋਂ ਫਾਰਮ ਹਾਊਸ ਤੇ ਦੇਖਿਓ, ਮੈਂ ਗੱਡੀ ਸਿੱਖਣੀ ਸਟਾਰਟ ਕੀਤੀ ਹੈ। ਮੈਂ ਪਹਿਲਾਂ ਸਰਪ੍ਰਾਈਜ਼ ਦੇਣਾ ਤਾਂ ਵੀ ਮੈਂ ਜਿੱਦਣ ਸਿੱਖ ਗਈ ਉਦਣੇ ਬਣਾਣੀ ਤੀ ਵੀਡੀਓ, ਪਰ ਹੁਣ ਢਿੱਲੋਂ ਫਾਰਮ ਹਾਊਸ ਤੋਂ ਤਾਂ ਪਤਾ ਲੱਗ ਜਾਣਾ ਅੱਧਿਆਂ ਨੂੰ ਵੀ ਗੱਡੀ ਸਿੱਖ ਰਹੀ ਹੈ ਗਗਨੀ।
ਹਾਂ ਜਿੰਨੇ
ਤਾਂ ਕਰਕੇ ਕੋਈ ਸਰਪ੍ਰਾਈਜ਼ ਨਹੀਂ। ਜਦ ਮੈਂ ਇੱਥੇ ਆਇਆ ਕਰੂੰਗੀ ਦੋ ਦਿਨ, ਇੱਕ ਦਿਨ, ਦੋ ਦਿਨ, ਜਦੇ ਬਸ ਫੜ ਲਿਆ ਕਰੂੰਗੀ। ਜ਼ਰੂਰੀ ਨਹੀਂ ਵੀ ਇੱਕੋ ਲੱਖ ਜਲਦੀ ਉਹ ਲਗਾਤਾਰ ਸਿੱਖਣੀ ਆ, ਹਨਾ ਮਾਸੜ ਜੀ?
ਹਾਂ ਜਿੰਨੇ ਜਿੰਨੇ ਜ਼ਿਆਦਾ ਉਰੇ ਆਣਗੇ ਉਨੀ ਛੇਤੀ ਸਿੱਖੇਂਗੀ।
ਹਾਂ ਨਾ, ਮੈਂ ਜਿੰਨੀ ਛੇਤੀ ਕੋਸ਼ਿਸ਼ ਕਰਿਆ ਕਰੂੰਗੀ, ਮੈਂ ਛੇਤੀ ਛੇਤੀ ਆਇਆ ਕਰੂੰਗੀ, ਛੇਤੀ ਸਿੱਖ ਲੈ।
ਇੱਕ ਵੈਨ ਆਉਂਦੀ ਆ ਸਵੇਰੇ, ਉੱਧਰੋਂ ਉਹ 'ਚ ਬੈਠ ਆਇਆ ਕਰ।
ਹੈ ਕਿਹੜੀ ਸਕੂਲ ਵਾਲੀ?
ਹੂੰ। ਹਾਂ,
ਠੀਕ ਹੈ ਨਾ, ਮੈਂ ਛੇਤੀ ਛੇਤੀ ਸਿੱਖੂੰਗੀ।
ਇੱਧਰੋਂ ਜਾਂਦੇ ਉੱਧਰੋਂ ਬੈਠ ਜੀ।
ਪਰ ਪਰ ਮੈਂ ਮੇਰਾ ਸੁ- ਸੁਪਨਾ ਤਾਂ ਨਾ ਜਿਹੜਾ ਮਾਸੜ ਨੇ ਪੂਰਾ ਕਰਿਆ, ਕਿਉਂਕਿ ਆ ਮੇਰਾ ਸੁਪਨਾ ਮੇਰੇ ਭਾਈ ਦਾ ਤਾਂ। ਉਹਨੇ ਮੈਨੂੰ ਆਖਰੀ ਵਾਰ ਐਂ ਕਿਹਾ ਤਾ ਵੀ ਆਪਣੀ ਵੀ ਗਗਨੀ ਮੇਰੇ ਤੋਂ ਬਾਅਦ ਨਾ ਗੱਡੀ ਤੂੰ ਸਿੱਖੀ, ਤੂੰ ਚਲਾਈ ਆਹ ਗੱਡੀ ਉਹਦੀ। ਉਹ ਆਪਣੀ ਗੱਡੀ ਨੂੰ ਐਂ ਕਹਿੰਦਾ ਹੁੰਦਾ, ਗਗਨੀ ਮੇ ਆ ਮੇਰੇ ਤੋਂ ਬਾਅਦ ਤੂੰ ਸਿੱਖੀ ਚਲਾਈ। ਪਰ ਉਹ ਸੁਪਨਾ ਮੇਰਾ ਹੁਣ ਕਿੰਨੇ ਸਾਲਾਂ ਬਾਅਦ ਪੂਰਾ ਹੋ ਰਿਹਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ਸੁਪਨਾ ਪੂਰਾ ਕਰ ਰਹੀ ਹਾਂ ਮੈਂ ਆਪਣੇ ਭਾਈ ਦਾ। ਹੁਣ ਆਪਣੇ ਮਹਿਮਾਨ ਆ ਰਹੇ ਨੇ, ਹੌਲੀ ਹੌਲੀ ਤੁਹਾਨੂੰ ਵੀਡੀਓ 'ਚ ਢਿੱਲੋਂ ਫਾਰਮ ਹਾਊਸ ਤੇ ਸਾਰੇ ਦਿਖ ਜਾਣਗੇ, ਕਿਉਂਕਿ ਮੇਰਾ ਇਹ ਹੈ ਵੀ ਮੈਂ ਵਿੱਚ ਨੂੰ ਬਣਾਵਾਂ ਜਾਂ ਨਾ ਬਣਾਵਾਂ, ਹਨਾ, ਪਰ ਢਿੱਲੋਂ ਫਾਰਮ ਹਾਊਸ ਤੇ ਜਾ ਕੇ ਸਾਰੇ ਦਿਖਣਗੇ ਤੁਹਾਨੂੰ ਰਿਸ਼ਤੇਦਾਰ। ਮਾਸੀ ਉਹਨਾਂ ਦੇ, ਮਾਸੀ ਦੀ ਨਣਦ ਆਈ ਆ, ਹੁਣ ਉੱਧਰ ਬੈਠੇ ਨੇ, ਕੁੜੀਆਂ ਆ ਰਹੀਆਂ ਨੇ। ਅਹ ਅੱਜ ਤੇਰੀ ਤੇਰੀ ਭੈ- ਮੰਮੀ ਆਈ ਹੈ, ਉਧਰ ਦੋਹੇ ਭੈਣਾਂ ਬੈਠੀਆਂ।
ਇਹ ਮੇਰੀ ਮਾਸੀ ਆਈ ਆ, ਮੇਰੀ ਮੰਮੀ ਦਾ। ਹਾਂ, ਮੇਰੀ ਮੰਮੀ ਆ।
ਆਹ ਦੀ ਮੰਮੀ।
ਆ ਮੇਰਾ ਪਾਪਾ ਹੈ।
ਸੌਰੀ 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 ਬੁੱਗੇ, ਉਹ ਮਾਸੀ ਆਈ ਆ ਨੀਤੂ ਦੀ। ਨੀਤੂ ਨੇ ਚੌਕੇ ਪਰ ਛੱਕਾ ਹੀ ਮਾਰਤਾ, ਕਹਿੰਦੀ ਮੇਰੀ ਮਾਸੀ ਆਈ ਆ, ਮੰਮੀ ਨਹੀਂ ਆਈ, ਮੰਮੀ ਪਾਪਾ ਤਾਂ ਮੇਰੇ ਆਏ। Good good good.
ਠੀਕ ਆ। ਹਾਂ ਠੀਕ। ਹੂੰ।
ਲੋ ਜੀ, ਮੈਂ ਚੀਰਾਂ ਲਿਆਓ ਸਬਜੀ।
ਤੂੰ ਚੀਰ, ਮੈਂ ਉਹ ਆਲੂ ਚੱਕਦੀ ਹਾਂ।
ਹੂੰ ਹਾਂ, ਫਟਾਫਟ ਸਬਜੀ ਧਰ ਲਈਏ।
ਹੂੰ, ਪਹਿਲਾਂ ਮੈਂ ਗਰਮ ਪਾਣੀ ਧਰਦੀ ਹਾਂ, ਨਾਲੇ ਇਹਨੂੰ ਗਰਮ ਪਾਣੀ ਚ ਕੱਢਾਂਗੇ।
ਹੂੰ ਓਕੇ, ਠੀਕ ਹੈ।
ਠੀਕ ਆ। ਕੀ ਕਰੇ, ਖਾਣ ਪੀਣ 'ਚ ਤਾਂ ਬਹੁਤ ਮਿਲਾਵਟ ਆ।
ਅਰੇ ਇਸ ਮੁੱਲ ਦੀ ਚੀਜ਼ ਲਾ ਕੇ ਤਾਂ ਮੇਰਾ ਜੀ ਨਹੀਂ ਕਰਦਾ।
ਆਪਾਂ ਹੁਣ ਸਬਜ਼ੀ ਨੂੰ ਲਾਉਣ ਲੱਗੇ ਤੜਕਾ। ਇੱਧਰ ਆਲੂ ਗੋਭੀ ਆਪਾਂ ਗਰਮ, ਬ- ਮਾਸੀ ਹਮੇਸ਼ਾ ਨਾ ਗੋਭੀ ਦੀ ਸਬਜ਼ੀ ਜਿਹੜੀ ਉਹ ਗਰਮ ਪਾਣੀ ਚ ਨੂੰ ਉਬਾਲਦੀ ਹੁੰਦੀ ਆ, ਕਿਉਂਕਿ ਜਿਹੜੀ ਉਹ ਚ ਸਪਰੇਅ ਸਪਰੂ ਹੁੰਦੀ ਆ, ਮਾਸੀ ਕਹਿੰਦੀ ਸਾਰੀ ਨਿਕਲ ਜਾਂਦੀ ਆ ਬਾਹਰ ਨਾ, ਸਾਫ਼ ਹੋ ਜਾਂਦੀ ਆ ਚਿੱਟੀ ਐਨ ਹੋ ਵੀ ਗਈ ਨਾਲੇ ਐਨ। ਹੁਣ ਆਪਾਂ ਤੜਕਾ ਲਾ ਦਈਏ।
ਹੁਣ ਪਾ ਕੇ ਥੋੜਾ ਜਿਹਾ ਹੋਰ ਪਾ ਦੇ।
ਆਟਾ ਮਾਸੀ ਦਾ ਸਵੇਰੇ ਹੀ ਗੁੰਨਿਆ ਪਿਆ ਤਾਂ ਵੀ ਗਰਮ ਗਰਮ ਤਾਜ਼ੀਆਂ ਲਾ ਲਾਂਗੇ। ਤੇ ਸੂਟ ਅੱਜ ਦੇਖੋ ਮਾਸੀ ਦਾ ਇੰਨਾ ਘੈਂਟ ਲੱਗ ਰਿਹਾ ਸੂਟ, ਦਿਖਾਇਓ।
ਹੂੰ।
ਆਹ ਦੇਖੋ ਸੂਟ, ਮੈਨੂੰ ਤਾਂ ਆਉਣ ਸਾਰ ਪਹਿਲਾਂ ਹੋਰ ਗੱਲਾਂ ਦੀਆਂ ਗੱਲਾਂ, ਸੂਟ ਪਸੰਦ ਆਇਆ।
ਪਸੰਦ ਆਇਆ।
ਸੂਟ ਬਹੁਤ ਸੋਹਣਾ ਲੱਗਿਆ ਬਾਈ।
ਮੈਂ ਕਿਹਾ ਚੱਲ ਆਹੀ ਪਾ ਲੈਂਦੇ, ਪਹਿਲੀ ਵਾਰ ਪਾਇਆ।
ਹਾਂ, ਬਹੁਤ ਘੈਂਟ ਆ ਸੂਟ।
ਟਮਾਟਰ ਪਾਉਣਾ ਕੋਈ?
ਚਲੋ ਹੈ ਪਾ ਲਾਂਗੇ।
ਟਮਾਟਰ
ਚਲੋ ਹੁਣ ਆਪਾਂ ਲਾ ਲਈਏ ਫਟਾਫਟ ਤੜਕਾ। ਲੋ ਜੀ, ਕੁੱਕਰ ਆਪਣਾ ਸੁੱਕ ਗਿਆ ਤੇ ਹੁਣ ਆਪਾਂ ਪਾਈਏ ਤੇਲ।
ਕਰ ਦਿਓ।
ਹੂੰ ਹੂੰ
ਮੈਂ ਫਿਰ ਹੋਰ ਲਿਆਉਣਾ।
ਨਹੀਂ, ਤੇਲ ਵਾਧੂ ਹੈ।
ਕਰਦੇ ਲੱਗਦੀ ਆ, ਇਹ ਦੁਖਦੀ ਆ, ਪਤਾ ਨਹੀਂ ਕਿਉਂ ਦੁਖਦੀ ਆ।
ਆ ਖੜਨ ਨਾਲ ਦੁਖਦੀ ਆ।
ਦਵਾਈ ਤਾਂ ਖਾ ਰਹੀ ਆ ਹੁਣ ਮੈਂ।
ਹੂੰ।
ਦਵਾਈ ਮੇਰੀ ਚੱਲਦੀ ਤੇ ਉਹ ਖਤਮ ਹੋਈ ਵੀ ਆ।
ਅੱਛਾ।
ਫਿਰ ਮੈਂ ਰੱਖੜੀਆਂ ਕਰਕੇ ਲੈਣ ਆਈ।
ਲੋ ਜੀ, ਜੀਰਾ ਪਾਤਾ ਹੁਣ। ਹੁਣ ਇਹ ਤੋਂ ਬਾਅਦ ਆਪਾਂ ਲਸਣ ਗਠਾ ਸਿੱਟ ਦਾਂਗੇ। ਫਿਰ ਅਸੀਂ ਸ਼ਾਮ ਨੂੰ ਨਾ ਗੁਰਦੁਆਰੇ ਵੀ ਜਾਣਾ ਹੈ ਉੱਥੇ। ਉਹ ਤਾਂ ਰੱਖੜੀਆਂ ਦਾ ਕੱਲ੍ਹ ਹੀ ਚੜਾਇਆ ਤੇ ਵੀ ਜੀ ਅੱਜ ਲੇਟ ਹੋ ਗਏ।
ਹੂੰ
ਪਹਿਲਾਂ ਪਤਾ ਨਹੀਂ ਤਾਂ ਸਾਨੂੰ ਵੀ ਹਰਜਿੰਦਰ ਛੁੱਟੀ ਹੋਊਗੀ, ਉਹ ਛੁੱਟੀ ਹੋ ਗਈ ਕੱਲ ਸ਼ਾਮ ਨੂੰ। ਇਹ ਕਹਿੰਦੀ ਉਹ ਹੋਇਆ ਏ, ਪਤਾ ਲੱਗਿਆ ਏ, ਤਾਂ ਕਰਕੇ ਫਿਰ ਰੱਖੜੀਆਂ ਦਾ ਕੱਲ ਚੜਾਇਆ ਏ ਤੇ ਵੀ ਅੱਜ ਲੇਟ ਹੋ ਜਾਵਾਂਗੇ ਰਾਤ ਨੂੰ।
ਹੂੰ। ਠੀਕ ਆ।
ਹੂੰ। ਲੋ ਜੀ, ਆਪਾਂ ਸਬਜ਼ੀ ਧਰਤੀ ਨਾ, ਸੌਰੀ, ਧਰੀ ਨਹੀਂ, ਤੜਕਾ ਲਾ ਰਹੇ ਹਾਂ ਅਸੀਂ।
ਮੈਂ ਤਾਂ ਖਾਂਦੀ।
ਮਾਸੀ ਦੀ ਤਾਂ ਰੋਟੀ ਦਾ ਕੋਈ ਪਤਾ ਪਤਾ ਹੀ ਨਹੀਂ।
ਭਾਈ ਤਿੰਨ ਵਜੇ ਆ ਗਏ।
ਲਓ ਜੀ, ਆਪਾਂ ਹੁਣ ਸਬਜ਼ੀ ਧਰਤੀ, ਹੁਣ ਕੜਛੀ ਫੇਰ ਦਈਏ, ਸਬਜ਼ੀ ਜਲਦੀ ਬਣ ਜੂਗੀ ਕਿਉਂਕਿ ਉਹ ਉਬਾਲਦੀ ਆ ਹਾਂ ਐਨ ਚੰਗੀ ਤਰ੍ਹਾਂ। ਮਾਸੀ ਨੇ ਪਹਿਲਾਂ ਗੋਭੀ ਦੇ ਪਕੌੜੇ ਕਹਿ ਰਹੀ ਸੀ ਬਣਾਉਣ ਨੂੰ, ਮੈਂ ਜਵਾਬ ਦੇਤਾ। ਮਹਾ ਮਾਸੀ ਕੀ ਮਾਸੀ ਨੂੰ ਐ ਵੀ ਮੇਰੇ ਤੋਂ ਪਤਾ ਨਹੀਂ ਕਿਹੋ ਜਿਹੇ ਬਣੂਗੇ, ਵੀ ਗਗਨੀ ਦੇ ਆਏ ਤੇ ਬਣਾ ਲਾਂਗੇ ਹਨਾ। ਫਿਰ ਅਸੀਂ ਕਿਹਾ ਵੀ ਅਸੀਂ ਤਾਂ ਸਬਜ਼ੀ ਰੋਟੀ ਉਹ ਖਾਵਾਂਗੇ, ਤਾਂ ਕਰਕੇ ਹੁਣ ਆਹੀ ਕਰਨ ਲੱਗੇ ਆ। ਹੁਣ ਸਬਜ਼ੀ ਬਣਾ ਲਈ ਬਸ, ਹੁਣ ਰੋਟੀਆਂ ਗਰਮ ਗਰਮ ਖਾਈ ਜਾਵਾਂਗੇ, ਕਿਉਂਕਿ ਹਜੇ ਗੋਭੀ ਦੀ ਸਬਜ਼ੀ ਅਸੀਂ ਇੰਨੀ ਖਾਈ ਨਹੀਂ ਨਾ। ਪਕੌੜੇ ਪਕੂੜੇ ਤਾਂ ਕਿੱਦਣ ਦੇ ਚੱਲ ਰਹੀਆਂ ਤਲੀਆਂ ਹੋਈਆਂ ਚੀਜ਼ਾਂ। ਰਾਤ ਕਚੌਰੀਆਂ ਖਾਧੀਆਂ ਨੇ, ਫਿਰ ਇੰਨਾ ਸਮਾਨ ਖਰਾਬ ਕਰਤਾ ਏ।
ਹੂੰ। ਮੈਂ ਤਾਂ ਖਾਂਦੀ ਘੱਟ।
ਆਹ ਡੱਬੇ ਦੇਖ ਲਓ ਪਹਿਲਾਂ ਤਾਂ ਕਿੰਨੇ ਇਕੱਠੇ ਹੋ ਰਹੇ ਆ। ਮਾਸੀ ਜਿੰਨੇ ਡੱਬੇ ਮਾਸੀ ਸੈਂਡ ਕਰਦੀ ਆ, ਦਾਨ ਕਰਦੀ ਆ, ਉਹਨੇ ਡੱਬੇ ਅੱਜ ਫੇਰ ਆ ਗਏ।
ਪਹਿਲਾਂ ਮੈਂ ਦਿੱਤੇ ਤਾਂ।
ਮਾਸੀ ਤੂੰ ਤਾਂ ਦੁਕਾਨ ਖੋਲ ਕੇ ਬਹਿ ਜਾ ਕਰਨੀ, ਇੱਕ ਦਿਨ ਵਾਸਤੇ ਲੰਗਰ ਲਾ ਦੇ ਕਰ ਦਿਨਾਂ ਚ ਹਨਾ, ਲੰਗਰ ਲਾਇਆ ਕਰ।
ਸਹੀ ਗੱਲ ਆ, ਹਾਂ। ਲੰਗਰ ਲਾਵਾਂ।
ਹਾਂ, ਕਿਉਂਕਿ ਮਾਸੀ ਦੇ ਘਰ ਸੁੱਖ ਨਾਲ ਇੰਨਾ ਡੱਬਾ ਆਂਦਾ ਹੈ ਕੋਈ ਅੰਤ ਨਹੀਂ ਹਨਾ, ਬਹੁਤ ਜ਼ਿਆਦਾ ਡੱਬੇ ਆਉਂਦੇ ਆ।
ਬਹੁਤ ਜ਼ਿਆਦੇ।
ਮਾਸੀ ਕਹਿੰਦੀ ਮੈਂ ਤਾਂ ਦੁਖੀ ਹੋਈ ਹੋਈ, ਦੁਖੀ ਨਹੀਂ, ਥੱਕ ਗਈ ਖਾ ਖਾ ਕੇ, ਖਾਧਾ ਨਹੀਂ ਜਾਂਦਾ।
ਖਾਧਾ ਨਹੀਂ ਜਾਂਦਾ। ਨਾ ਖਾਂਦੇ ਖਾਧਾ ਨਹੀਂ ਜਾਂਦਾ।
ਹਾਂ, ਵੰਡਦੇ ਆ, ਮਾਸੀ ਦੰਦੀ ਆ ਵੀ ਚੱਲ ਕ- ਕਈ ਖਾ ਲੈਂਦੇ ਨੇ।
ਵੰਡਦੇ ਆ। ਹੂੰ। ਕਈ ਵਾਰ ਅਸੀਂ ਫਿਰ ਐਂ ਕਰਦੇ ਆ, ਇਹਨਾਂ ਦੇ ਦੇ ਆਉਂਦੇ ਆ।
ਹੂੰ, ਠੀਕ ਹੈ, ਦੂਜੇ ਤਾਏ ਉਹਨਾਂ ਕੀ ਨਹੀਂ।
ਹੂੰ। ਨਾ, ਉਹ ਜਿਹੜੇ ਸਾਹਮਣੇ ਇੱਕ ਲਾਲ ਜਿਹਾ ਘਰ ਪਿਆ,
ਹੂੰ। ਅੱਛਾ ਅੱਛਾ, ਉਹਨਾਂ ਦੇ ਦੇ ਆਨੇ, ਠੀਕ ਹੈ ਠੀਕ ਹੈ।
ਉਹਨਾਂ ਦੇ ਦੇ ਆਉਂਦੇ ਆ।
ਨਾ ਠੀਕ ਹੈ ਠੀਕ ਹੈ। ਹਾਂਜੀ, ਉੱਧਰ ਮਨਦੀਪ ਭਾਬੀ ਨਾ ਕਚੌਰੀਆਂ ਬਣਾ ਰਹੀ ਆ। ਪਹਿਲਾਂ ਤਾਂ ਕਿਹਾ ਵੀ ਆਪਾਂ ਤਲੀ ਹੋਈ ਕੋਈ ਚੀਜ਼ ਨਹੀਂ ਖਾਣੀ ਹੈਗੀ। ਆਹ ਦੇਖੋ, ਇੱਕ ਇੱਕ ਕਚੌਰੀ ਸਾਰਿਆਂ ਨੇ ਵੰਡ ਲਈ, ਭਾਬੀ ਨੇ ਚਾਰ ਪੰਜ ਭੇਜੀਆਂ ਦੀਆਂ, ਇੰਨੀਆਂ ਸਵਾਦ ਕਚੌਰੀਆਂ। ਗੋਭੀ ਦੀ ਸਬਜ਼ੀ ਵੀ ਲੱਗ ਗਈ ਸਾਡੀ ਤੇ ਕਚੌਰੀਆਂ ਵੀ ਵਿੱਚੇ ਚੱਲ ਰਹੀਆਂ ਨੇ, ਸਭ ਕੁਝ ਵਿੱਚੇ ਚੱਲ ਰਿਹਾ ਹੈ ਸਾਰਾ ਘਰ ਦੀਆਂ ਸਾਰੀਆਂ ਰਲੀ ਮਿਲੀਆਂ ਚੀਜ਼ਾਂ।
ਸਭ ਕੁਛ ਵਿੱਚ ਹੂੰ।
ਸਾਰੇ ਅੰਦਰ ਨਾ ਰੋਟੀ ਖਾ ਰਹੇ ਆ। ਇੱਥੇ ਨਾ ਮਾਸੀ ਵਾਲੇ ਦਾ ਹਰ ਰਸੋਈ 'ਚ ਬਹੁਤ ਸੋਹਣਾ ਮੈਟ ਵਿਛਾਇਆ ਹੋਇਆ।
ਉਰੇ ਵਧੀਆ ਖਾਧੀ ਜਾਂਦੀ ਵੈਸੇ ਬੈਠ ਕਰਕੇ ਸਟਾਰਾ ਕੰਮ ਆ।
ਹੋਰ ਬਹੁਤ ਵਧੀਆ, ਸਾਹਮਣੇ ਪੱਖਾ ਲਾਇਆ ਹੋਇਆ, ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਤੂੰ ਵੀ ਬਹਿ ਜਾ ਉਰੀ।
ਮੈਂ ਵੀ ਉਹ ਪਾਣੀ ਉਹਨੂੰ ਕਚੋਰੀਆਂ ਲੈਣ ਭੇਜਿਆ ਹੋਇਆ ਏ।
ਅੱਛਾ ਹਾਂ, ਆ ਜਾਣ ਦੇ ਚੱਲ ਫਿਰ।
ਆ ਜਾਂਦੇ ਫਿਰ।
ਫਿਰ ਬਸ ਅਸੀਂ ਰੋਟੀ ਖਾ ਲਈ। ਮੈਨੂੰ ਐ ਵੀ ਘੜੀ ਚ ਮਨਦੀਪ ਦਾ ਫੋਨ ਆ ਜਾਏ, ਫਟਾਫਟ ਰੋਟੀ ਖਾ ਲਈਏ, ਸਾਰੇ ਖਾ ਰਹੇ ਆ ਅੰਦਰ।
ਮੇਰੀ ਵੀਡੀਓ ਪਾ ਕੇ।
ਹਾਂ ਹਾਂ, ਆਉਂਗੀ, ਟੈਨਸ਼ਨ ਨਾ ਲਓ, ਤੁਹਾਡਾ ਕੰਮ ਕਰਕੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਘਰੇ ਆ ਗਏ ਵਾਪਸ। ਇੱਧਰ ਅਮਨ ਦਾ ਫੋਟੋ ਸ਼ੂਟ ਹੋ ਰਿਹਾ। ਅਮਨ ਨੇ ਅੱਜ ਬਰਬਰੀ ਦਾ ਸੂਟ ਪਾ ਰੱਖਿਆ, ਰੱਖੜੀਆਂ ਦਾ ਤਿਉਹਾਰ ਮਨਾਉਣ ਆਈ ਅੱਜ। ਅੱਜ ਛੁੱਟੀ, ਕੱਲ ਦੀ ਤਾਂ ਛੁੱਟੀ ਆ ਹੁਣ।
ਕੱਲ ਨੂੰ ਸੰਡੇ।
ਕੱਲ ਨੂੰ ਸ਼ਾਮ ਤੱਕ ਕੇ ਜਾਏਂਗੀ ਹੁਣ ਤਾਂ ਕਿ ਪਰਸੋਂ ਸਵੇਰੇ?
ਨਹੀਂ ਨਹੀਂ, ਕੱਲ ਨੂੰ ਸਵੇਰੇ।
ਕੱਲ ਸਵੇਰੇ ਕਿਉਂ? ਕੱਲ ਤਾਂ ਰੱਖੜੀ ਬੰਨਣ, ਫਿਰ ਰੱਖੜੀ ਅੱਜ ਵੀ ਕੱਲ ਨੂੰ ਵੀ ਆ।
ਮੇਰੀ ਨਣਦ ਆਈ ਹੋਈ ਆ ਉੱਥੇ। ਕੋਈ ਨਾ, ਕੱਲ ਕੱਲ ਤੱਕ ਜਾਊਗੀ ਉਹ, ਅੱਜ ਸ਼ਾਮ ਨੂੰ ਹੁਣ ਪਹੁੰਚੀ ਹੋਣੀ ਘਰੇ।
ਹਾਂ ਚੱਲ, ਐਂ ਤਾਂ ਕੋਈ ਚ ਕੁਛ ਨਹੀਂ ਹੁੰਦਾ ਹਨਾ, ਵੀ ਚਾਹੇ ਇੱਕ ਦਿਨ ਬਾਅਦ ਚ ਬਣ ਜਾਓ ਹਨਾ।
ਹੂੰ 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 ਹੂੰ।
ਰੱਖੜੀਆਂ ਤਾਂ ਜਿਵੇਂ ਦੀਵਾਲੀ ਚੱਲੇ ਜਾਂਦੀ ਹੈ ਦਾ।
ਉਹ ਪਤਾ ਨੀ ਵੀ ਉਹਨਾਂ ਨੂੰ, ਕਹਿੰਦੇ ਜੇ ਮੈਨੂੰ ਪਤਾ ਹੁੰਦਾ ਮੈਂ ਅੱਜ ਹੀ ਚੱਕ ਲਿਆਉਂਦੀ, ਤੇ ਉੱਥੇ ਮੇਰੇ ਨਾਲੇ ਲੱਗੀ ਹੋਈ ਆ ਉਹ।
ਅੱਛਾ ਅੱਛਾ, ਠੀਕ ਹੈ।
ਹੂੰ।
ਤੇ ਅਮਨ ਦਾ ਨਾ ਮੈਂ ਸਵੇਰੇ ਜੂੜਾ ਕਰਿਆ ਤਾਂ, ਪਰ ਸ਼ਾਮ ਤੱਕ ਟਿਕ ਗਿਆ। ਫਿਰ ਫਿਰ ਵੀ ਮੈਸੇਜ ਆ ਕਿੰਨਾ ਸੋਹਣਾ ਲੱਗ ਰਿਹਾ ਹਨਾ, ਸ਼ਾਮ ਤੱਕ ਟਿਕ ਗਿਆ। ਨਹੀਂ ਮੈਨੂੰ ਉਮੀਦ ਨਹੀਂ ਤੀ, ਵਾਲ ਇੰਨੇ ਸਿਲਕੀ ਤੇ ਇਹਦੇ।
ਮੈਨੂੰ ਵੀ ਐਂ ਤੀ, ਮੈਂ ਤਾਂ ਬਾਰ ਬਾਰ ਆਈਓ ਕਰੀ ਗਈ, ਆਈਓ ਕਰੀ ਗਈ। ਦੋ ਸੂਈਆਂ ਤਾਂ ਨਿਕਲੀਆਂ, ਮੈਂ ਕੱਢ ਕੇ ਲਾਈਆਂ ਨੇ। ਐ ਸਾਰਾ ਦਿਨ, ਸਾਰਾ ਦਿਨ ਮੇਰਾ ਹੱਥ ਆਈਓ ਰਿਹਾ ਜੂੜੇ ਤੇ।
ਬਹੁਤ ਵਧੀਆ ਟਿਕ ਗਿਆ। ਸੂਟ ਇੰਨਾ ਪਿਆਰਾ ਲੱਗ ਰਿਹਾ ਨਾ, ਕਲਰ ਬਹੁਤ ਪਿਆਰਾ ਲੱਗ ਰਿਹਾ।
ਸੂਟ ਕਿਸੇ ਨੂੰ ਐ ਨੀ ਪਤਾ ਲੱਗਿਆ ਵੀ ਰੰਗ ਚੜਿਆ ਹੋਇਆ ਸੂਟ ਤੇ।
ਤੇ ਆਹ ਸੂਟ ਅਮਨ ਨੇ ਖੁਦ ਸਿਲਾਈ ਕੀਤਾ, ਇਹ ਦੇਖੋ।
ਕਿ ਕਿਸੇ ਨੂੰ ਨੀ ਪਤਾ ਲੱਗਿਆ ਵੀ ਇਹਦੇ ਤੇ ਐ ਟਾਈ ਐਂਡ ਡਾਈ ਹੋਈ ਵੀ ਆ ਸੂਟ ਤੇ।
ਆਪਾਂ ਵੀਡੀਓ ਦਾ ਇੱਥੇ ਹੀ ਕਰਦੇ ਆ ਐਂਡ। ਤੇ ਮੇਰੀ ਦਰਾਣੀ ਨਾ, ਮੈਂ ਹਰ ਮੇਰੀ ਦਰਾਣੀ ਦੋਨਾਂ ਨੇ, ਮੈਂ ਹਰਮਨਦੀਪ ਨੇ ਆਹ ਦੋ ਕੰਗਣ ਸੀਗੇ ਜਿਹੜੇ ਉਹ ਲੈ ਕੇ ਆਈ ਤੀ ਸਿਉਨੇ ਤੋਂ, ਤੇ ਤੁਸੀਂ ਉਹਦੀ ਵੀਡੀਓ 'ਚ ਦੇਖ ਲਿਆ ਹੋਣਾ ਜਾਂ ਦੇਖ ਲਓ, ਦੇਖਣਾ ਹੋਣਾ। ਤੇ ਆ ਉਹਨੇ ਮੇਰੇ ਬੰਨੇ, ਮੈਂ ਇੱਕ ਜਿਹੜਾ ਦੂਜਾ ਰੈੱਡ ਕਲਰ ਦਾ ਸੀ ਉਹਦੇ ਬੰਨੇ। ਅਸੀਂ ਰੱਖੜੀਆਂ ਦੇ ਤੋਂ ਅਸੀਂ ਨਾ ਸਵੇਰੇ ਬੰਨਣਾ ਭੁੱਲ ਗਏ ਰੱਖੜੀਆਂ ਦਾ, ਅਸੀਂ ਵੀ ਬੰਨਣੀਆਂ ਸੀਗੇ ਇੱਕ ਦੂਜੇ ਦੇ, ਅਸੀਂ ਉਹ ਬੰਨਣੀਆਂ ਭੁੱਲ ਗਏ, ਤਾਂ ਕਰਕੇ ਹੁਣ ਬੰਨਤੀਆਂ। ਤੇ ਆਪਣਾ ਉਧਰ ਫੋਟੋ ਸ਼ੂਟ ਸ਼ੂਟ ਬਹੁਤ ਲੰਬਾ ਚੱਲਿਆ, ਹਨੇਰਾ ਹੋ ਗਿਆ, ਇੰਨੀ ਜ਼ਿਆਦਾ ਗਰਮੀ ਆਈ। ਤੇ ਰਾਤ ਤੁਸੀਂ ਜਿਹੜਾ ਢਿੱਲੋਂ ਫਾਰਮ ਹਾਊਸ ਮਾਸੀ ਉਹਨਾਂ ਦੀ ਵੀਡੀਓ ਦੇਖ ਲਈ ਹੋਣੀ, ਅੱਧਿਆਂ ਨੇ ਦੇਖਣੀ ਹੋਣ, ਜਿਨ੍ਹਾਂ ਨੇ ਦੇਖਣੀ ਰਹਿ ਗਏ ਉਹ ਢਿੱਲੋਂ ਫਾਰਮ ਹਾਊਸ ਤੇ ਜਾ ਕੇ ਦੇਖ ਲਿਓ ਸਾਰੀ ਵੀਡੀਓ, ਉਹ ਰਾਤ ਉਹਨਾਂ ਨੇ ਪਬਲਿਸ਼ ਕਰ ਚੁੱਕੇ ਸੀਗੇ ਉਹ। ਤੇ ਅੱਜ ਦਾ ਵਲੌਗ ਆਪਣਾ ਜਿਹੜਾ ਇੱਥੇ ਤੱਕ ਸੀਗਾ। ਰੱਖੜੀਆਂ ਦਾ ਕੰਮ ਹੈ ਜਿਹੜਾ ਤਿਉਹਾਰ, ਉਹ ਸਮਾਪਤ ਹੋ ਚੁੱਕਿਆ। ਚਲੋ ਕਈਆਂ ਦਾ ਇੱਕ ਦੋ ਦਿਨ ਬਾਅਦ ਵੀ ਚੱਲ ਜਾਂਦਾ, ਪਰ ਆਪਣਾ ਅੱਜ ਖਤਮ ਹੋ ਚੁੱਕਿਆ, ਖਤਮ ਹੋ ਗਿਆ। ਤੇ ਬਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਕਰਿਓ, ਤਾਂ ਵੀਡੀਓ ਜ਼ਰੂਰ ਦੇਖਿਆ ਕਰੋ, ਸਾਰੀਆਂ ਵੀਡੀਓਜ਼ ਪਲੀਜ਼ ਜ਼ਰੂਰ ਦੇਖਿਆ ਕਰੋ। ਬਹੁਤ ਘੱਟ ਗਏ ਆਪਣੇ ਕੋਲ ਤਾਂ, ਦੇਖੋ ਆਹੀ ਕੁਝ ਦੇਖਣ ਨੂੰ ਮਿਲਦਾ। ਤੇ ਜਿੱਥੇ ਰਹੀ ਲੜਾਈ ਝਗੜੇ ਦੀ ਗੱਲ, ਅਸੀਂ ਕੋਈ ਲੜਦਾ, ਯੂ ਵੀ ਆਵਾਜ਼ ਘੱਟ ਕਰ ਪਹਿਲਾਂ, ਬੰਦ ਕਰੋ।
ਤੇ ਲੜ ਲੜਾਈ ਝਗੜੇ ਦੀ ਗੱਲ, ਅਸੀਂ ਲੜਦੇ ਨਹੀਂ ਹੈਗੇ, ਸਿਰਫ ਵੀਡੀਓ 'ਚ ਹਾਸੀ ਮਜ਼ਾਕ ਹੁੰਦਾ। ਜੇ ਆਪਾਂ ਵੀਡੀਓ ਦੇ ਪਿੱਛੇ ਵੀ ਜੇ ਕੈਮਰੇ 'ਚ, ਮਤਲਬ ਪਹਿਲਾਂ ਜਿਵੇਂ ਮੇਰੀ ਦਰਾਣੀ ਕੈਮਰੇ 'ਚ ਵੀ ਵੀਡੀਓ 'ਚ ਆਉਂਦੀ ਨਹੀਂ ਤੀ, ਕਈ ਮਹੀਨੇ ਹੋ ਗਏ, ਲੜੇ ਆਪਾਂ ਉਸ ਟਾਈਮ ਵੀ ਨਹੀਂ ਤੇ ਬਸ ਉਹਨਾਂ ਦੀ ਮਰਜ਼ੀ ਤੀ ਵੀ ਆਉਣਾ ਨਹੀਂ, ਉਹਨਾਂ ਨੇ ਚੈਨਲ ਬੰਦ ਕਰਤਾ, ਤਾਂ ਇਸ ਕਰਕੇ ਉਹਨਾਂ ਨੇ ਵੀਡੀਓ 'ਚ ਵੀ ਆਉਣਾ ਬੰਦ ਕੀਤਾ ਸੀਗਾ। ਤਾਂ ਇਹਦਾ ਮਤਲਬ ਐ ਨਹੀਂ ਹੈਗਾ ਵੀ ਅਸੀਂ ਲੜੇ ਆ। ਲੜੇ ਮੈਂ ਹਜ਼ਾਰ ਵਾਰ ਦੱਸ ਲਿਆ ਇਹ ਪਹਿਲਾਂ, ਕੋਈ ਲੜਾਈ ਝਗੜਾ ਨਹੀਂ ਹੁੰਦਾ ਹੈਗਾ, ਹਨਾ। ਕੋਈ ਗੱਲ ਉਹ ਹੁੰਦੀ ਹੈ ਵੈਸੇ ਦੇਖੋ, ਜ਼ਿਆਦਾ ਦੇਰ ਅਸੀਂ ਵੀ ਨਹੀਂ ਇੱਕ ਦੂਏ ਬਗੈਰ ਸਾਡਾ ਵੀ ਨਹੀਂ ਸਰਦਾ ਹੁੰਦਾ, ਹਨਾ, ਬੋਲੇ ਬਗੈਰ, ਹਨਾ, ਕਿਉਂਕਿ ਕਿਸੇ ਦਾ ਵੀ ਨਹੀਂ ਸਰਦਾ ਹੁੰਦਾ। ਜਿਹਦਾ ਸਰ ਜਾਂਦਾ ਉਹ ਸਾਰ ਵੀ ਲੈਂਦੇ ਆ, ਤਾਂ ਰਿਸ਼ਤੇ ਬਥੇਰੇ ਤੋੜ ਵੀ ਦਿੰਦੇ ਆ ਉਹ। ਪਰ ਇਦਾਂ ਹੁੰਦਾ ਫਿਰ ਕਿਸੇ ਨੂੰ ਪੈਸਾ ਚਾਹੀਦਾ ਹੁੰਦਾ, ਕਿਸੇ ਨੂੰ ਰਿਸ਼ਤਾ, ਇਸ ਕਰਕੇ ਉਹ ਪੈਸਾ ਚੁਣਦੇ ਆ, ਪੈਸੇ ਦੇ ਕਰਕੇ ਉਹ ਸਾਰਾ ਕੁਝ ਖਤਮ ਕਰਨਾ ਹੀ ਮਨਜ਼ੂਰ ਕਰਦੇ ਆ। ਉਹ ਵੱਖਰੇ ਹੁੰਦੇ ਆ, ਉਹ ਰਿਸ਼ਤੇ ਨਹੀਂ ਹੁੰਦੇ, ਉਹ ਸਾਰਾ ਕੁਝ ਫੇਕ ਹੁੰਦਾ। ਤਾਂ ਜਦ ਤੱਕ ਪੈਸੇ ਨਹੀਂ ਮਿਲਦੇ ਹੈਗੇ, ਜਦ ਤੱਕ ਬੰਦਾ ਰਿਸ਼ਤਾ ਰੱਖਦਾ। ਸਾਡੇ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸਾਨੂੰ ਇੱਕ ਦੂਜੇ ਨਾਲ ਰਿਸ਼ਤਾ ਚਾਹੀਦਾ ਏ। ਤੇ ਬਾਕੀ ਤਾਂ ਹਨਾ ਜੋ ਆਪਣੇ ਕਿਸਮਤ 'ਚ ਹੁੰਦਾ, ਆਪਣੇ ਹੱਕ ਦਾ ਹੁੰਦਾ, ਸਾਰਾ ਕੁਝ ਮਿਲ ਜਾਂਦਾ ਹੁੰਦਾ। ਇਹੀ ਜੀ ਸਾਡੇ ਰਿਸ਼ਤੇ 'ਚ ਕੋਈ ਗੱਲ ਵੀ ਨਹੀਂ ਹੈਗੀ, ਪੈਸਿਆਂ ਦੀ ਤਾਂ ਕਦੇ ਕੋਈ ਗੱਲ ਐ ਵੀ ਨਹੀਂ, ਨਾ ਕਦੇ ਆਉਣੀ। ਤੇ ਬਾਕੀ ਰਹੀ ਲੜਾਈ ਝਗੜੇ ਦੀ, ਅਸੀਂ ਕੋਈ ਨਹੀਂ ਲੜਦੇ ਹੈਗੇ। ਜੇ ਕਦੇ ਤੁਹਾਨੂੰ ਇਦਾਂ ਦਾ ਲੱਗਦਾ ਵੀ ਹੈ ਹਨਾ ਵੀ ਹਾਂ ਤੁਸੀਂ ਇੱਕ ਦੂਜੇ ਦੀ ਵੀਡੀਓ 'ਚ ਨਹੀਂ ਆ ਰਹੇ ਜਾਂ ਬੋਲ ਨਹੀਂ ਰਹੇ ਹਨਾ, ਤਾਂ ਤੁਸੀਂ ਬਸ ਇਹ ਨਾ ਸਮਝਿਆ ਕਰੋ ਵੀ ਲੜ ਪਏ, ਲੜੇ ਨਹੀਂ ਹੈਗੇ। ਵੀ ਕੋਈ ਗੱਲਬਾਤ ਹੈ ਤਾਂ ਅਸੀਂ ਵੈਸੇ ਹੀ ਚੁੱਪ ਹੋ ਜਾਂਦੇ ਹਾਂ। ਲੜੇ ਤਾਂ ਅਸੀਂ ਮੂੰਹ ਤਾਣ ਕੇ ਬਿਲਕੁਲ ਵੀ ਇੱਕ ਦੂਜੇ ਨਾਲ ਕਦੇ ਵੀ ਨਹੀਂ ਲੜੇ ਹੈਗੇ। ਕਦੇ ਵੀ ਇੱਕ ਦੂਜੇ ਨੂੰ ਅਸੀਂ ਗਲਤ ਨਹੀਂ ਬੋਲੀਆਂ, ਗਲਤ ਕਿਹਾ ਬੋਲੀਆਂ ਹੀ ਨਹੀਂ, ਗਲਤ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਬੋਲੀਆਂ ਹੀ ਨਹੀਂ ਹੈਗੀਆਂ। ਇਸ ਕਰਕੇ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਚੁੱਪ ਹੋ ਜਾਂਦੇ ਹਾਂ, ਕਈ ਦਿਨ ਵਾਸਤੇ ਹੋ ਜਾਂਦੇ ਹਾਂ, ਚਲੋ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਸਮਾਂ ਵੀ ਲੰਬਾ ਲੰਘ ਜਾਂਦਾ। ਪਰ ਐਂ ਨਹੀਂ ਹੈਗਾ ਵੀ ਇੱਕ ਦੂਜੇ ਦੇ ਸਾਹਮਣੇ ਨਹੀਂ ਆਉਣਾ ਜਾਂ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਨੀ ਜਾਂ ਇੱਕ ਦੂਜੇ ਦੇ ਮੱਥੇ ਹੀ ਨਹੀਂ ਲੱਗਣਾ। ਰਹਿਣਾ ਅਸੀਂ ਇੱਕੋ ਘਰ 'ਚ ਹੁੰਦਾ, ਚਾਹੇ ਜਿੰਨਾ ਮਰਜ਼ੀ ਲੜੋ ਝਗੜੋ, ਪਰ ਰਹਿਣਾ ਅਸੀਂ ਇੱਕੋ ਘਰ 'ਚ ਹੈ ਨਾ। ਇਸ ਕਰਕੇ ਅਸੀਂ ਪਿਆਰ ਨਾਲ ਰਹਿੰਦੇ ਹਾਂ। ਤਾਂ ਕੋਈ ਵੀ ਗਲਤ ਨਾ ਸੋਚਿਓ। ਕਮੈਂਟ ਮੈਂ ਹਜੇ ਤੱਕ ਪੜ੍ਹੇ ਨਹੀਂ, ਪਰ ਮੈਂ ਮੈਂ ਮੇਰੀ ਦਰਾਣੀ ਤੋਂ ਹੀ ਸੁਣੇ ਨੇ, ਉਹਨਾਂ ਨੇ ਪੜ੍ਹ ਲਏ ਸੀਗੇ, ਇਸ ਕਰਕੇ ਸੁਣੇ ਤੇ ਮੈਂ ਹਜੇ ਪੜ੍ਹੇ ਨਹੀਂ। ਪਰ ਨੈਗੇਟਿਵ ਕਮੈਂਟ ਪਲੀਜ਼ ਨਾ ਕਰੋ ਵੀ ਤੁਸੀਂ ਕੱਟਣੇ ਵਾਲੀਆਂ ਹੈ ਨਹੀਂ ਜਾਂ ਇਹ ਨਹੀਂ ਹੈ। ਕੱਟਣੇ ਵਾਲਾ ਤਾਂ ਇਸ ਦੁਨੀਆ 'ਚ ਕੋਈ ਵੀ ਨਹੀਂ ਹੁੰਦਾ, ਕੋਈ ਵੀ ਨਹੀਂ ਹੁੰਦਾ। ਤੇ ਅਸੀਂ ਤਾਂ ਫਿਰ ਵੀ ਸਾਡਾ ਰਿਸ਼ਤਾ ਬਹੁਤ ਸਾਰੇ, ਅਸੀਂ ਤਾਂ ਉਮੀਦ ਇੰਨਾ ਰੱਖਦਾ ਵੀ ਚਲੋ ਇੰਨਾ ਵੀ ਵਧੀਆ ਹੈਗਾ ਏ, ਇੰਨੀ ਕੁ ਉਮੀਦ ਹੈਗੀ ਸਾਨੂੰ ਵੀ ਇੰਨਾ ਵੀ ਵਧੀਆ ਅਸੀਂ ਰੱਖਦੇ ਹਾਂ ਵੀ ਇੱਕ ਦੂਜੇ ਨੂੰ ਅਸੀਂ ਕਦੇ ਗਲਤ ਨਹੀਂ ਬੋਲਦੇ, ਬਸ ਸਾਨੂੰ ਇੱਕ ਦੂਜੇ ਤੋਂ ਇੰਨੀ ਉਮੀਦ ਹੈਗੀ ਆ। ਤੇ ਚਲੋ ਜੀ, ਆਪਣਾ ਵਲੌਗ ਇੱਥੇ ਤੱਕ ਹੈ, ਫਿਰ ਜ਼ਿਆਦਾ ਲੈਕਚਰ ਲੰਬਾ ਹੋਏ ਨਾ, ਆਪਾਂ ਇੰਨਾ ਲੰਬਾ ਲੈ ਕੇ ਨਹੀਂ ਜਾਣਾ। ਰੱਖੜੀਆਂ ਦਾ ਕੰਮ ਹੋ ਗਿਆ ਜੀ ਸਮਾਪਤ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੈਂ ਇੰਸਟਾਗ੍ਰਾਮ ਆਈਡੀ ਨੂੰ ਜ਼ਰੂਰ ਫੋਲੋ ਕਰਿਓ, ਤੇ ਗਗਨ BOPARAI ਅੱਠ ਜ਼ੀਰੋ ਪੰਜ ਇੰਸਟਾਗ੍ਰਾਮ ਮੇਰੀ ਆਈਡੀ ਹੈ। ਵੀਡੀਓ ਨੂੰ ਲਾਈਕ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ।
ਤੇ ਸਬਸਕ੍ਰਾਈਬ।
ਤੇ ਕੱਲ੍ਹ ਨੂੰ ਜਾਣਾ ਅਸੀਂ ਹੰਸਾਲੀ ਸਾਹਿਬ ਗੁਰਦੁਆਰਾ ਵਿੱਚ ਹੈ।
ਬੱਸ 'ਚ।
ਹਾਂ, ਸਾਡੇ ਗੁਰਦੁਆਰੇ ਚੋਂ ਬੱਸ ਜਾਊਗੀ, ਅਸੀਂ ਉੱਥੇ ਬਾਬਾ ਜੀ ਦੇ ਜਨਮ ਦਿਨ ਤੇ ਜਾਣਾ ਹੈ।
ਬੱਸ 'ਚ।
ਕੱਲ੍ਹ ਨੂੰ ਸ਼ਾਇਦ ਅਸੀਂ ਵੀਡੀਓ ਨਹੀਂ ਬਣਾ ਸਕੂਗੇ। ਤੇ ਹੁਣ ਮਿਲਦੇ ਹਾਂ ਅਗਲੇ ਵਲੌਗ 'ਚ।
ਬਾਬਾ ਅਜੀਤ Singh ji.
Bye bye.